ਸਾਰੇ ਸਤਿਕਾਰਯੋਗ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਮਾਫੀ ਚਾਹਾਂਗਾ ਕੁਝ ਡਿਲੇ ਹੋਣ ਕਰਕੇ ਤੁਹਾਨੂੰ ਇੰਤਜ਼ਾਰ ਕਰਨਾ ਪਿਆ ਪਰ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਅੱਜ ਪਤਾ ਹੈ ਵੀ ਬੀਜੇਪੀ ਪੰਜਾਬ ਦੀ ਐਕਸਟੈਂਡਡ ਐਗਜ਼ੀਕਟਿਵ ਕਮੇਟੀ ਦੀ ਮੀਟਿੰਗ ਅੱਜ ਸਿੱਗੀ ਜਿਹਦੇ ਵਿੱਚ ਬਹੁਤ ਹੀ ਇਸ ਸਟਾਰ ਦੇ ਨਾਲ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ ਕੁਝ ਮਤੇ ਵੀ ਪਾਸ ਕੀਤੇ ਗਏ ਜਿਸ ਤੋਂ ਪ੍ਰਮੁੱਖ ਸੀਗਾ ਮਾਨਯੋਗ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਦੀ ਰਾਏ ਨਮਾਈ ਦੇ ਅੰਦਰ ਤੀਜੀ ਵਾਰ ਐਨਡੀਏ ਦੀ ਸਰਕਾਰ ਦੇਸ਼ ਦੇ ਅੰਦਰ ਬਣੀ ਹੈ ਉਹਦੇ ਵਾਸਤੇ ਉਹਨਾਂ ਨੂੰ ਵਧਾਈ ਦਾ ਇੱਕ ਮਤਾ ਪਾਸ ਕੀਤਾ ਗਿਆ ਉਥੇ ਹੀ ਦੇਸ਼ ਦੀ ਜਨਤਾ ਤੇ ਪੰਜਾਬ ਦੀ ਜਨਤਾ ਨੂੰ ਧੰਨਵਾਦ ਦਾ ਮਤਾ ਕਿਉਂਕਿ ਬਹੁਤ ਵੱਡਾ ਹੰਗਾਰਾ ਦੇਸ਼ ਦੇ ਲੋਕਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਭਾਜਪਾ ਪਾਰਟੀ ਨੂੰ ਦਿੱਤਾ ਉਸ ਦਾ ਮਤਾ ਵੀ ਪਾਸ ਕੀਤਾ ਗਿਆ ਸਰਸੰਮਤੀ ਦੇ ਨਾਲ ਇੱਕ ਜਿਹੜਾ ਕਿਉਂਕਿ ਮੇਨ ਪੋਲੀਟੀਕਲ ਪਾਰਟੀ ਦੇਸ਼ ਦੀ ਹੈ ਤੇ ਸਾਡਾ ਜਿਹੜਾ ਇੱਕ ਪੋਲੀਟੀਕਲ ਰੈਜ਼ੋਲੂਸ਼ਨ ਸੀਗਾ ਰਾਜਨੀਤਿਕ ਪ੍ਰਸਤਾਵ ਸੀਗਾ ਜਿਹਦੇ ਵਿੱਚ ਦੇਸ਼ ਦਾ ਜਿਹੜਾ ਰਾਜਨੀਤਿਕ ਮਾਹੌਲ ਹੈ ਤੇ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਮਾਹੌਲ ਹੈ ਬਣਦਾ ਜਾ ਰਿਹਾ ਹੈ ਉਹਦੇ ਉੱਤੇ ਇੱਕ ਪ੍ਰਸਤਾਵ ਪਾਸ ਕੀਤਾ ਗਿਆ ਜਿਹਦੇ ਵਿੱਚ ਸਾਡੇ ਸਾਰੇ ਸੀਨੀਅਰ ਆਗੂਆਂ ਨੇ ਆਪਣੀ رائے ਆਪਣੇ ਸੁਝਾਅ ਦੇ ਕੇ ਉਸ ਮਤੇ ਨੂੰ ਪਾਸ ਕੀਤਾ ਗਿਆ ਇਹ ਬਾਕੀ ਵੀ ਵਿਸਤਾਰ ਦੇ ਅੰਦਰ ਜਿਹੜੇ ਇਲੈਕਸ਼ਨ ਹੋਏ ਹੈ ਉਹਦਾ ਐਨਲਿਸਿਸ ਵੀ ਕੀਤਾ ਗਿਆ ਉਦੇ ਆંકੜਿਆਂ ਨੂੰ ਕਿਸ ਤਰ੍ਹਾਂ ਕਿੱਥੇ ਜਿਹੜੀ ਰੀਚ ਬੀਜੇਪੀ ਦੀ ਹੈ ਕਿਹੜੇ ਕਿਹੜੇ ਹਲਕਿਆਂ 'ਚ ਕਿਹੜੇ ਕਿਹੜੇ ਵਕਫਾ ਪੰਜਾਬ ਦੇ ਇਲਾਕਿਆਂ 'ਚ ਕਿਸ ਤਰ੍ਹਾਂ ਬੀਜੇਪੀ ਨੇ ਪਰਫਾਰਮ ਕੀਤਾ ਹੈ ਤੇ ਉਹਦੇ ਤੋਂ ਕੀ ਨਤੀਜੇ ਡਰਾਅ ਕਰਨੇ ਚਾਹੀਦੇ ਹਨ ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਚਰਚਾ ਇਸ ਤਾਰ ਨਾਲ ਹੋਈ ਹੈ ਮੈਂ ਨਗਰ ਇਹਨੂੰ ਮੈਂ ਸਮਰਾਈਜ਼ ਕਰਾਂ ਸਾਰੇ ਅੱਜ ਦੀ ਕਮੇਟੀ ਜਿਹੜੀ ਮੀਟਿੰਗ ਹੋਈ ਸੀਗੀ ਉਦੋਂ ਵਿੱਚ ਮੇਨ ਗੱਲ ਨਿਕਲ ਕੇ ਆਈ ਹੈ ਕਿ ਆ ਜਿਹੜਾ ਪੰਜਾਬ ਦੇ ਅੰਦਰ ਬੀਜੇਪੀ ਨੂੰ 25 ਲੱਖ 10 ਹਜ਼ਾਰ ਦੇ ਕਰੀਬ ਵੋਟ ਪਏ ਹੈ ਉਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਬੀਜੇਪੀ ਦੇ ਅੰਦਰ ਦਰਸਾਉਂਦਾ ਹੈ ਜਿੱਥੇ 25 ਲੱਖ ਲੋਕਾਂ ਨੇ ਆਪਣਾ ਵਿਸ਼ਵਾਸ ਪੰਜਾਬ ਬੀਜੇਪੀ ਦੇ ਅੰਦਰ ਦਰਸਾਇਆ ਉੱਥੇ ਹੀ ਆ ਜਿਹੜਾ ਵੋਟ ਹੈ ਉਹਨਾਂ ਲੋਕਾਂ ਦੀ ਆਸ ਤੇ ਉਮੀਦ ਦਾ ਵੀ ਪ੍ਰਤੀਕ ਹੈ ਉਹ ਲੋਕ ਅਜੇ ਆਸ ਤੇ ਉਮੀਦ ਦੇ ਨਾਲ ਬੀਜੇਪੀ ਕਣੀ ਦੇਖ ਰਹੇ ਹੈ ਕਿਉਂਕਿ ਰਾਜਨੀਤਿਕ ਪ੍ਰਸਤਾਵ ਦੇ ਅੰਦਰ ਪੰਜਾਬ ਦੇ ਅੰਦਰ ਜੋ ਹਾਲਾਤ ਬਣਦੇ ਜਾ ਰਹੇ ਹੈ ਜਿਸ ਤਰ੍ਹਾਂ ਦਾ ਅੱਜ ਮਾਹੌਲ ਹੈ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਲਾਅ ਐਂਡ ਆਰਡਰ ਟੋਟਲੀ ਮਿਸਿੰਗ ਹੈ ਤੇ ਜਿਹੜੇ ਮੁੱਦਿਆਂ ਨੂੰ ਲੈ ਕੇ ਚਾਹੇ ਆ ਸਰਕਾਰ ਹੈ ਚਾਹੇ ਇਸ ਤੋਂ ਪਹਿਲਾਂ ਸਰਕਾਰ ਬਣੀ ਉਹ ਮੁੱਦੇ ਅੱਜ ਵੀ ਜਿਉਂਦੇ ਟੋਂ ਖੜੇ ਆ ਉਹ ਇਨਫੈਕਟ ਦਰ किनार ਕਰ ਦਿੱਤੇ ਗਏ ਮੁੱਦੇ ਜਿਹੜੇ ਸੀਗੇ ਬੇਅਦਬੀ ਦਾ ਮੁੱਦਾ ਸੀਗਾ ਲਾਅ ਐਂਡ ਆਰਡਰ ਦਾ ਮੁੱਦਾ ਸੀਗਾ ਡਰੱਗਸ ਦਾ ਮੁੱਦਾ ਸੀਗਾ ਤੇ ਰੇਤ ਬਜਰੀ ਦੇ ਅਗਰਾਮ ਲੈ ਲੈ ਕੇ ਇਹ ਲੋਕ ਜਿਹੜੇ ਬਣਦੇ ਰਹੇ ਆ ਉਹ ਮੁੱਦੇ ਤਾਂ ਉੱਥੇ ਰਹਿ ਗਏ ਅੱਜ ਪੰਜਾਬ ਦੇ ਅੰਦਰ ਜਿਹੜਾ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਤੜਕਾ ਲੱਗਿਆ ਉਹ ਤੜਕਾ ਜਿਹੜਾ ਲੱਗਿਆ ਲੋਅਲ ਆਰਡਰ ਨੂੰ ਲੈ ਕੇ ਫਿਰੋਤੀਆਂ ਬਦਮਾਸ਼ੀਆਂ ਤੇ ਜਿਸ ਤਰ੍ਹਾਂ ਸੇ ਕਾਉਂਟ ਹਾਈ ਕੋਰਟ ਤੇ ਵੀ ਹੋ ਸਕਦਾ 2 ਹਫ਼ਤੇ ਹੋਰ ਪੈ ਜਾਣ ਜਿਹੜਾ ਟਾਈਮ ਮੰਗਿਆ ਸਿੱਟ ਨੇ ਕਿ ਜਿਸ ਤਰ੍ਹਾਂ ਜੇਲ੍ਹਾਂ ਦੇ ਅੰਦਰੋਂ ਮਾਫੀਆ ਆਪਰੇਟ ਕਰ ਰਿਹਾ ਹੈ ਲੋਕਾਂ ਤੋਂ ਰੈਨਸਮ ਫਿਰੋਤੀਆਂ ਮੰਗੀਆਂ ਜਾ ਰਹੀਆਂ ਹੈ ਉਹ ਗੱਲਾਂ ਵੀ ਅੱਜ ਡਿਸਕਸ ਹੋਈਆਂ ਤੇ ਉਹਦੇ ਉੱਤੇ ਪੰਜਾਬ ਦੇ ਭਵਿੱਖ ਦੇ ਉੱਤੇ ਜਿਹੜਾ ਖਤਰਾ ਮੰਡਰਾ ਰਿਹਾ ਹੈ ਜਿਸ ਤਰ੍ਹਾਂ ਦੇ ਕੱਟਰਵਾਦ ਦੇ ਰੈਡੀਕਲ ਥਿਊਜ਼ ਨੂੰ ਹੁਗਾਰਾ ਪੰਜਾਬ ਦੇ ਅੰਦਰ ਮਿਲ ਰਿਹਾ ਹੈ ਬਕਾਲ ਲੋਰਨ ਆਰਡਰ ਮਿਸਿੰਗ ਹੈ ਉਹਦੇ ਅੰਦਰ ਇਸ ਕਿਸਮ ਦੇ ਜਿਹੜੇ ਖਿਆਲ ਆ ਪਨਪ ਰਹੇ ਹੈ ਉਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਬੀਜੇਪੀ ਨੇ ਇਕਮਤੋ ਕੇ ਰਿਜ਼ੋਲਵ ਕੀਤਾ ਹੈ ਵੀ ਜਿਸ ਆਸ ਦੇ ਨਾਲ ਜਿਸ ਉਮੀਦ ਦੇ ਨਾਲ ਅੱਜ 25 ਲੱਖ ਲੋਕਾਂ ਨੇ ਬੀਜੇਪੀ ਅੱਲੇ ਜਦੋਂ ਪਾਰਟੀ ਇਲੈਕਸ਼ਨ ਲੜੀ ਹੈ ਤੇ ਉਸ ਉਮੀਦ ਦੇ ਨਾਲ ਜਿਹੜਾ ਉਹਨਾਂ ਨੇ ਬਾਹ ਪਕੜੀ ਹੈ ਬੀਜੇਪੀ ਨੇ ਇਹਦੇ ਨਾਲ ਸਾਡੀ ਇੱਕ ਧਰਮ ਬਣਦਾ ਹੈ ਕੰਡਾ ਫਰਜ ਬਣਦਾ ਵੀ ਉਹਨਾਂ ਦੀ ਆਸ ਤੇ ਉਮੀਦਾਂ ਦੇ ਉੱਤੇ ਖੜਾ ਉੱਤਰਨ ਵਾਸਤੇ ਸਾਨੂੰ ਹਰ ਸੰਭਵ ਰਿਜ਼ੋਲਵ ਕਰਕੇ ਉਸ ਮਸਲੇ ਨੂੰ ਵੀ ਹੈਵ ਟੂ ਬੀ ਟੋਟਲੀ ਰੈਜ਼ੋਲਿਊਟ ਵੀ ਇਹਨਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਉਹ ਕਿਸੇ ਕਿਸਮ ਦੀ ਥੇਸ ਹੋਣ ਦਾ ਨਾ ਪਹੁੰਚੇ ਤੇ ਜਿੱਥੇ بار-ਬਾਰ ਮੈਂ ਦੁਹਰਾ ਰਿਹਾ ਅੱਜ ਪੰਜਾਬ ਦੇ ਲੋਕਾਂ ਨੇ ਜਦੋਂ ਵੋਟਾਂ ਪਾਈਆਂ ਆਫੀਸ਼ੀਅਲੀ ਸਰਟੀਫਾਈਡ ਗੱਲ ਨੂੰ ਕਹ ਲੋ ਪੀ ਪੰਜਾਬ ਦੇ ਅੰਦਰ ਆਪੋਜੀਸ਼ਨ ਦਾ ਰੋਲ ਬੀਜੇਪੀ ਨੇ ਨਿਭਾੜਿਆ ਇਹਦੇ ਵਾਸਤੇ ਅੱਜ ਸਾਰਿਆਂ ਨੇ ਸਹਿਮਤ ਹੋ ਕੇ ਇਸ ਗੱਲ ਤੇ ਹੌਸਲਾ ਕੀਤਾ ਵੀ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਕਿਉਂਕਿ ਇਹ ਦੋਨੋਂ ਰਲੇ ਹੋਏ ਐ ਦੋਨਾਂ ਨੇ ਮਿਲ ਕੇ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕੀਤਾ ਉਹਦੇ ਬਾਅਦ ਕੋਈ ਹੋਰ ਆਸ ਆਸਰਾ ਨਹੀਂ ਬਚਦਾ ਤੇ ਉਸ ਗੱਲ ਨੂੰ ਮਜ਼ਬੂਤੀ ਨਾਲ ਅਸੀਂ ਪੰਜਾਬ ਦੇ ਲੋਕਾਂ ਦੀ ਉਮੀਦਾਂ ਦੇ ਉੱਤੇ ਪੂਰਾ ਉਤਰਾਂਗੇ ਤੇ ਸਾਡੀ ਕੇਂਦਰ ਤੋਂ ਸਾਡੇ ਜੇ ਭੋਪਿੰਦਰ ਯਾਦਵ ਜੀ ਆਏ ਸੀਗੇ ਤੇ ਕੇਂਦਰ ਦੇ ਨੁਮਾਇੰਦੇ ਥੋੜੇ ਆਪਣੇ ਲੁਧਿਆਣੇ ਦੇ ਚੁਣੇ ਨੁਮਾਇंदे ਕਰ ਰਹੇ ਪੰਜਾਬ ਦੀ ਨੁਮਾਇੰਦਗੀ ਹੈ ਜੀ ਕੇਂਦਰ ਦੇ ਅੰਦਰ ਕਰ ਰਹੇ ਨਵੀਨ ਮਿੱਟੂ ਜੀ ਇਹਨਾਂ ਨੂੰ ਆਵੀ ਉਥੇ ਇਸ ਕਮੇਟੀ 'ਚ ਅਪੀਲ ਕੀਤੀ ਗਈ ਵੀ ਪੰਜਾਬ ਦੀ ਵਿਲੱਖਣ ਸ਼ਖਸੀਅਤ ਪੰਜਾਬ ਦੀ ਹਰੇਕ ਸੂਬਾ ਆਪਣੇ ਆਪਣੇ ਕੈਰੇਕਟ੍ਰਿਸਟਿਕ ਹੈ ਪਰ ਪੰਜਾਬ ਦੇ ਇੱਕ ਵਿਲੱਖਣ ਸੂਬਾ ਹੈ ਬਾਰਡਰ ਸਟੇਟ ਹੈ ਸਾਡੀਆਂ ਆਪਣੀਆਂ ਪਰੇਸ਼ਾਨੀਆਂ ਤੇ ਬਹੁਤ بڑے ਲੋਕ ਭਾਵੁਕ ਹੈ ਇੱਥੇ ਦੀ ਉਹ ਸੈਂਸਿਟੀਵਿਟੀ ਨੂੰ ਧਿਆਨ ਚ ਰੱਖ ਕੇ ਪੋਲਿਸੀ ਇਸ਼ੂਜ਼ ਸਾਈਡ ਉਸੇ ਹੋ ਸਕਦਾ ਸਮਾਂ ਲੱਗੇ ਪਰ देयर ਆਰ ਸਰਟਨ ਇਰੀਟੈਂਟਸ ਜਿਹੜੇ ਲੋਕਾਂ ਨੂੰ ਚੁਭਦੇ ਐ ਜਿਸ ਨੂੰ ਬਾਰ-ਬਾਰ ਲੋਕਲ ਯੂਨਿਟ ਨੂੰ ਉਹਨਾਂ ਗੱਲਾਂ ਨੂੰ ਉਹਦਾ ਜਵਾਬ ਨਹੀਂ ਬਣਦੀ ਐ ਉਹਨਾਂ ਨੂੰ ਪੁਰਾਣੇ ਜਿਹੜੇ ਆਊਟਸਟੈਂਡਿੰਗ ਇਸ ਕਿਸਮ ਦੇ ਇਰੀਟੈਂਟ ਇਸ਼ੂ ਐ ਉਹਨਾਂ ਨੂੰ ਦੂਰ ਕੀਤਾ ਜਾਵੇ ਤੇ ਅਗੇ ਤੋਂ ਪਾਬੰਦ ਕੀਤਾ ਜਾਵੇ ਵੀ ਇਸ ਕਿਸਮ ਦੇ ਅਵਾਇਡੇਬਲ ਜਿਹੜੇ ਐ ਬਿਲਕੁਲ ਉਹ ਸਾਰੇ ਮਸਲਿਆਂ ਨੂੰ ਉੱਪਰ ਨਹੀਂ ਨਾ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਭਾਜਪਾ ਦੇ ਖਿਲਾਫ ਕੋਈ ਇੱਕ ਨੈਰੇਟਿਵ ਖੜਾ ਕਰਨ ਦੀ ਮੌਕਾ ਮਿਲੇ ਉੱਥੇ ਹੀ ਅਪੀਲ ਕੀਤੀ ਗਈ ਰੁਨੀਤ ਬਿੱਡੂ ਜੀ ਤੇ ਭੁਪਿੰਦਰ ਯਾਦਵ ਜੀ ਦੇ ਜ਼ਰੀਏ ਵੀ ਡਾਇਲੌਗ ਇਜ਼ ਦ ਓਨਲੀ ਵੇ ਆਊਟ ਲੋਕਾਂ ਨੇ ਗੱਲਬਾਤ ਦੇ ਨਾਲ ਜਿਹੜਾ ਸਾਡੇ ਕੋਈ ਕਿਸੇ ਨਾਲ ਦੁਸ਼ਮਣਾਈ ਨਹੀਂ ਇੱਕ ਬੰਵੰਡਰ ਖੜਾ ਕੀਤਾ ਗਿਆ ਇੱਕ ਲੋਕਾਂ ਨੇ ਅਹਿਸਾਸ ਕੀਤਾ ਜਿ ਸਾਰੇ ਮੈਂਬਰਸ ਦੀ ਕੋਈ رائے ਸੀਗੀ ਤੇ ਇੱਕ ਫਾਲਸ ਨੈਰੇਟਿਵ ਖੜਾ ਕੀਤਾ ਗਿਆ ਇੱਕ ਮਿਥ ਬਣਾਈ ਗਈ ਹੈ ਕਿ ਕਿਸਾਨਾਂ ਨੂੰ ਭਾਜਪੀ ਦੇ ਖਿਲਾਫ ਬਣਾਉਣ ਵਾਸਤੇ ਉਸ ਮਿਥ ਨੂੰ ਉਸ ਝੂਠ ਨੂੰ ਉਸ ਪਰਸੈਪਸ਼ਨ ਨੂੰ ਜਿਹੜੀ ਬਿਲਡ ਕੀਤੀ ਗਈ ਹੈ ਉਹਨੂੰ ਤੋੜਨ ਵਾਸਤੇ ਹੁਣ ਜਿਹੜਾ ਮੌਕਾ ਹੈ ਡਾਇਲੌਗ ਐਟ ਆਲ ਲੈਵਲ ਸਾਡੇ ਪਾਰਟੀ ਲੈਵਲ ਤੇ ਅਜਿਜ ਜਦੋਂ ਵੋਟਰਾਂ ਦਾ ਮਾਹੌਲ ਨਹੀਂ ਤੇ ਜਿਸ ਕਿਸਮ ਦਾ ਸਰਚਾਰਜ ਰਮੋਲ ਇਲੈਕਸ਼ਨ ਦੇ ਦੌਰਾਨ ਸੀ ਉਹ ਹੁਣ ਐਸਸਾਈਡਿਡ ਤੇ ਉਹਦੇ ਵਿੱਚ ਪਿੰਡਾਂ 'ਚ ਜਾ ਕੇ ਆਊਟਰੀ ਜਿਹੜਾ ਪ੍ਰੋਗਰਾਮ ਹੈ ਆਪਣਾ ਪੱਖ ਇੱਕ ਸੁਖਾਵੇਂ ਮਾਹੌਲ ਦੇ ਅੰਦਰ ਲੋਕਾਂ ਨਾਲ ਬੈਠ ਕੇ ਟੂ ਬਿਲਡ ਥੈਟ ਟਰਸਟ ਬੈਕ ਅਗੇਨ ਵੀ ਬੀਜਪੀ ਜਿਹੜੀ ਹੈ ਹਰ ਵਰਗ ਦੇ ਵਾਸਤੇ ਕੰਮ ਕਰ ਰਹੀ ਹੈ ਜਿੱਦੇ ਵਿੱਚ ਕਿਸਾਨੀ ਪ੍ਰਮੁੱਖ ਹੈ ਉਹਨੂੰ ਕੇਂਦਰ ਲੈਵਲ ਤੇ ਵੀ ਬੈਠ ਕੇ ਉਹਦਾ ਬੁਏ ਐਵਰੀਬਾਡੀ ਆਲ ਸਟੇਕ ਹੋਲਡਰਸ ਕਿਉਂਕਿ ਆ ਵੀ ਉੱਥੇ ਮਸਲਾ ਡਿਸਕਸ ਹੋਇਆ ਵੀ ਜਦੋਂ ਉਹ ਤਿੰਨ ਕਾਨੂੰਨ ਬਣਾਏ ਗਏ ਸਮਾਂ ਉਹ ਉਹਦੇ ਵਿੱਚ ਸਟੇਕ ਹੋਲਡਰਸ ਇਨਵੋਲ ਨਹੀਂ ਸੀਗੇ ਉਸ ਗਲਤੀ ਨੂੰ ਵੀ ਸਹੀ ਕਰਕੇ ਜਿਹੜੇ ਵੀ ਮਸਲੇ ਹੈ ਉਹਦੇ ਵਿੱਚ ਸਿਰਫ ਦੋ ਐਜੀਆਂ ਜਿੱਥੇ ਬੰਦੀਆਂ ਦੇ ਰਹਿਣ ਨੂੰ ਕਰਨ ਤੇ ਨਾ ਛੱਡ ਦਿੱਤਾ ਜਾਵੇ ਜਿਹੜੇ ਕਿ ਜਿਨ੍ਹਾਂ ਦੀ ਤਾਰ ਸਿੱਧੇ ਤੇ ਸਿੱਧੇ ਆਮ ਆਦਮੀ ਪਾਰਟੀ ਦੇ ਨਾਲ ਜੁੜਦੇ ਐ ਐਵਰੀ ਸਟੇਕ ਹੋਲਡਰ ਆਲ ਫੁੱਲ ਰਿਪਰੈਜ਼ੈਂਟੇਸ਼ਨ ਕਿਸਾਨਾਂ ਦੀ ਵੀ ਇਕਨੋਮਿਸਟ ਦੀ ਵੀ ਐਗਰੀਕਲਚਰ ਸਾਇੰਟਿਸਟ ਦੀ ਵੀ ਤੇ ਲੋਕਾਂ ਦੀ ਤੇ ਖਾਸ ਜਿਹੜੇ ਕਿਸਾਨ ਹੈ ਇਕੋਤੀ ਆਖੂ ਛੱਡ ਕੇ ਕਿਸਾਨਾਂ ਦਾ ਡਾਇਰੈਕਟ ਉਹਨਾਂ ਨਾਲ ਵੀ ਉਹਨਾਂ ਨੂੰ ਵੀ ਇਹਨਾਂ ਲੀਡਰਸ ਦੇ ਨਾਲ ਬੁਲਾ ਕੇ ਬੈਠ ਕੇ ਇਸ ਮਸਲੇ ਦਾ ਹੱਲ ਕੀਤਾ ਜਾਵੇ ਤਾਂ ਕਿ ਇਸ ਮਸਲੇ ਦਾ ਹੱਲ ਵੀ ਕੀਤਾ ਜਾਵੇ ਪੰਜਾਬ ਦੀ ਖੁਸ਼ਹਾਲੀ ਬਿਹਤਰੀ ਵਾਸਤੇ ਰਗਲੇ ਪੰਜਾਬ ਨੂੰ ਫੇਰ ਬਣਾਉਣ ਦਾ ਜਿਹੜਾ ਇੱਕ ਟੀਚਾ ਹੈ ਉਹਨੂੰ ਲੈ ਕੇ ਸਾਰੇ ਸੇ ਕੰਮ ਕਰੀਏ ਇਹ ਮਤੇ ਜੋ ਤੇ ਪਾਸ ਕੀਤੇ ਗਏ ਹੈ ਇਹਦੇ ਇਲਾਵਾ ਅਗਰ ਮੈਂ ਉਹ ਰਮਨੀ ਨੂੰ ਵੀ ਰਿਕਵੈਸਟ ਕਰੂੰਗਾ ਉਹਦੇ ਤੇ ਆਪਣਾ ਤੁਹਾਡੇ ਨਾਲ ਆਪਣੇ ਵਿਚਾਰ ਸ਼ੇਅਰ ਕਰਨਗੇ ਪਲੀਜ਼ ਬਿਲਕੁਲ ਅੱਜ ਐਕਸਟੈਂਡਡ ਕਾਰਜ ਕਰਨੀ ਸੀ ਉਹਦੇ ਵਿੱਚ ਸਾਰੀ ਸਭ ਤੋਂ ਪਹਿਲਾਂ ਤਾਂ ਸਾਰੀ ਭਾਜਪਾ ਪਾਰਟੀ ਵੱਲੋਂ ਥੱਲੇ ਤੋਂ ਲੈ ਕੇ ਚਾਹੇ ਉਹ ਸਾਡੇ ਮੰਡਲ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਚਾਹੇ ਸਾਡੀ ਸਟੇਟ ਬੋਡੀ ਸਭ ਨੇ ਸਾਡੇ ਲੀਡਰਸ਼ਿਪ ਦਾ ਜਾਕਰ ਸਿੰਘ ਸਾਹਿਬ ਸਾਡੇ ਮੈਦਾਨ ਨੇ ਉਹਨਾਂ ਦਾ ਉਹਨਾਂ ਦੇ ਰਹਿਨਮਈ ਥੱਲੇ ਇਹ ਬਹੁਤ ਵਧੀਆ ਪਰਫਾਰਮੈਂਸ ਹੈ ਜਿਹੜੀ ਉਹ 19% 23 ਸੀਟਾਂ ਤੇ ਅਸੀਂ ਜਿੱਤੇ ਤੇ 25 ਲੱਖ ਤੋਂ ਉੱਤੇ ਵੋਟ ਪਈ ਇਹ ਸਾਰਿਆਂ ਨੇ ਇਸ ਗੱਲ ਦਾ ਵਧਾਈ ਦਿੱਤੀ ਜਾਕਰ ਸਾਹਿਬ ਨੂੰ ਤੇ ਅੱਗੇ ਇਸੇ ਤਰੀਕੇ ਨਾਲ ਕੰਮ ਕਰ ਕਿਉਂਕਿ ਸਾਡੇ ਕੋਲ 2 ਸਾਲ ਤੋਂ ਉੱਤੇ ਦਾ ਸਮਾਂ ਹੈ ਜਿਵੇਂ ਇਹ ਗੱਲ ਕਹੀ ਮਥੇ ਅੱਗੇ ਜ਼ਿੰਮੇਵਾਰੀ ਵੀ ਜਿਹੜੀ ਉਹ ਅਸੀਂ ਮਹਿਸੂਸ ਕਰਦੇ ਆਂ ਵੀ ਸਾਡੇ ਉੱਤੇ ਕਿਪਈ ਅਮੀਡੀਟੀ ਤੇ ਲੋਕਾਂ ਨੇ ਇੱਕ ਖੋਬਰ ਵੀ ਹੋਈ ਪਾਰਟੀ ਇਹਨੂੰ ਬਣਾਇਆ ਹੈ ਬੇਸ਼ੱਕ ਬਹੁਤ ਪ੍ਰਾਣੀ ਪਰ ਇਸ ਵਾਰ ਇੱਕ ਨਵਾਂ ਲੋਕਾਂ ਨੇ ਇਹ ਜਸ਼ਾਸ ਤੇ ਕਰਨ ਜਿਹੜੀ ਰੱਖੀ ਆ ਉਹਦੇ ਤਰੀਕੇ ਨਾਲ ਡਾਕਟਰ ਸਾਹਿਬ ਹੋਣਾ ਨੇ ਅੱਜ ਦਾ ਪਹਿਲਾ ਪ੍ਰਧਾਨ ਮੰਤਰੀ ਜੀ ਦਾ ਸਾਰੇ ਕੀ ਮਤਾ ਹੋਇਆ ਕਿ ਦੂਜੀ ਵਾਰ ਉਹ ਬਣੇ ਦੂਜੀ ਗੱਲ ਅਸੀਂ ਐਸੀਆਂ ਸਟੇਟਾਂ ਦਿੱਤੀਆਂ 오ਡੀਸਾ ਵਰਗੀਆਂ ਉਦੋਂ ਬਾਅਦ ਅਸੀਂ ਆਪਣੇ ਐਨਡੀਏ ਨਾਲ ਚਾਹੇ ਅਸੀਂ ਆਂਧਰਾ ਪ੍ਰਦੇਸ਼ ਦਿੱਤੇ ਹੋ ਚਾਹੇ ਅਸੀਂ ਨਾਰਚਲ ਕੇ ਅਹਿਦੀਆਂ ਵੱਡੀਆਂ ਪ੍ਰਾਪਤੀਆਂ ਨੇ ਇਹ ਕੋਈ ਆਪੋਜੀਸ਼ਨ ਤੇ ਹਰ ਜੋ ਚਾਹੇ ਜਿੰਨੀਆ ਮੱਭੀ ਖੁਸ਼ੀ ਬਣਾਉਂ ਚਾਹੇ ਖੁਸ਼ ਮਨੋ ਉਹ ਗੱਲ ਵੱਖਰੀ ਆ ਪਰ ਚਾਰ ਸਟੇਟਾਂ ਦਿੱਤੀਆਂ ਤੇ 240 ਸੀਟਾਂ ਕੱਲੀਆਂ ਨੇ ਜਿਹੜੀਆਂ ਉਹ ਤੀਜੀ ਵਾਰ ਜਿਤਨਾ ਬਹੁਤ ਰਮਾਕ ਕੇ ਬਹੁਤ ਵੱਡੀ ਕੀੜੀ ਗੱਲ ਆ ਆਪੋਜੀਸ਼ਨ ਦੇ ਕਾਂਗਰਸ ਦੀ ਟੋਟਲ 3 ਵਾਰ ਦੀਆਂ ਸੀਟਾਂ ਬਣਾ ਲੀਆਂ ਜਾਂ ਉਹ ਵੀ ਇੰਨੀਆਂ ਨਹੀਂ ਤੇ ਇਸ ਕਰਕੇ ਇਹਦੇ ਲਈ ਸਾਰੀ ਬੀਜੇਪੀ ਪਾਰਟੀ ਨੇ ਬਹੁਤ ਮਿਹਨਤ ਕੀਤੀ ਤੇ ਪੰਜਾਬ ਚ ਯਾਕਤ ਸਾਹਿਬ ਨੇ ਕੀਤੀ ਤੇ ਜੋ ਇਹ ਗੱਲਾਂ ਕੀਤੀਆਂ ਗਈਆਂ ਕਿਸ ਤਰੀਕੇ ਨਾਲ ਲਾਅ ਐਂਡ ਆਰਡਰ ਕਿਸ ਤੀਕੇ ਨਾਲ ਡਰੱਗਸ ਉਹ ਸਾਰੀਆਂ ਗੱਲਾਂ ਆ ਜਿਹੜੀਆਂ ਸੈਂਟਰ ਗਵਰਨਮੈਂਟ ਜੋ ਸਾਡੀ ਪਾਰਟੀ ਨੇ ਹੇ ਭਵੰਦਰ ਯਾਦਵ ਜੀ ਹੁਣ ਚਾਹੇ ਮੈਂ ਹੁਮਾ ਜੋ ਵਿਚਾਰ ਹਦੇਸ਼ ਦਿੱਤੇ ਨੇ ਕਿਉਂਕਿ ਪਾਰਟੀ ਦੇ ਕਾਰਨ ਹੀ ਸਭ ਕੁਝ ਹੁੰਦਾ ਹੈ ਤੇ ਉਹਨਾਂ ਨੂੰ ਕਿਵੇਂ ਅੱਗੇ ਲਾਗੂ ਕਰਾਈਏ ਕਿਵੇਂ ਉਹਨਾਂ ਨੂੰ ਇੱਥੇ ਆਉਣ ਵਾਲੇ ਦਿਨਾਂ ਚ ਰਣਨੀਤੀ ਨੀਤੀ ਬਣਾਈਏ ਉਹਦੇ ਲਈ ਅਸੀਂ ਹਰ ਸੰਭਵ ਜਿਹੜੀ ਆ ਉਹ ਚੀਜ਼ ਕਰਾਂਗੇ ਜੋ ਆ ਪਾਰਟੀ ਵੱਲੋਂ ਤੇ ਪ੍ਰਧਾਨ ਜੀ ਵੱਲੋਂ ਜੋ ਵਿਸ਼ੇ ਅਮਦੇਸ਼ ਦਿੱਤੇ ਗਏ ਨੇ ਤੇ ਉਹਨੂੰ ਅਸੀਂ ਆਉਣ ਵਾਲੇ ਦਿਨਾਂ ਪੰਜਾਬ ਦੇ ਵਿੱਚ ਬਹੁਤ ਗੱਲਾਂ ਜਮੇਨਾ ਦੀਆਂ ਕੀਤੀਆਂ ਹਨ ਉਹ ਕਿਸ ਤਰੀਕੇ ਨਾਲ ਪੰਜਾਬ ਦੀ ਖਾਸ ਵੀ ਸੈਂਟੀਮੈਂਟ ਨੂੰ ਦੇਖਦੇ ਹੋਏ ਬਾਰਡਰ ਸਟੇਟ ਦੇਖਦੇ ਹੋਏ ਉਹ ਭਾਵਨਾਵਾਂ ਜਿਹੜੀਆਂ ਉਹ ਸਾਰੀਆਂ ਉਹਨਾਂ ਦਰਸਤ ਕੀਤਾ ਜਾਵੇ ਠੀਕ ਕੀਤਾ ਜਾਵੇ ਤੇ ਇਹ ਗੱਲ ਫਿਰ ਇੱਕ ਵਾਰੀ ਸਾਰੇ মিডিਆ ਦੇ ਮੂਰੇ ਇਹ ਹੀ ਗੱਲ ਸਭ ਤੋਂ ਵਿਸ਼ੇਸ਼ ਹੋਈ ਹੈ ਕਿ 19% ਤੇ 25 ਲੱਖ ਤੋਂ ਉੱਤੇ ਵੋਟ ਜਿਹੜੀ ਬੀਜੇਪੀ ਨੇ ਹਾਸਲ ਕੀਤੀ ਆ ਤੇ ਸਾਰੀ ਪਾਰਟੀ ਨੇ ਯਕਸ਼ਤ ਸਾਹਿਬ ਤੇ ਸਾਰੀ ਪਾਰਟੀ ਦਾ ਸੀ ਬਹੁਤ ਬਹੁਤ ਧੰਨਵਾਦ ਇੱਕ ਗੱਲ ਮੈਂ ਐਡ ਕਰਨੀ ਜਾਊਗਾ ਜਿੱਥੇ ਡਾਟਾ ਐਡਲਸਿਸ ਕੀਤਾ ਗਿਆ ਉੱਥੇ ਇੱਕ ਗੱਲ ਸਾਹਮਣੇ ਆ ਗਈ ਕਿ ਵੱਡਾ ਭਰਾ ਕੌਣ ਸੀ ਤੇ ਛੋਟਾ ਭਰਾ ਕੌਣ ਹੈ ਉਹ ਵੈਮੇ ਲੋਕਾਂ ਨੇ ਦੂਰ ਕਰਤਾ ਜੇਕਰ ਕਿਸੇ ਨੂੰ ਵੈਮ ਸੀਗਾ ਇਸ ਗੱਲ ਨੂੰ ਲੈ ਕੇ ਚੱਲਿਆ ਸੀ ਵੀ ਆ ਛੋਟਾ ਭਰਾ ਵੱਡਾ ਭਰਾ ਵਾਲੀ ਗੱਲ ਕਰਕੇ ਹੂ ਵਾਸ ਕੈਰੀਂਗ ਹੂ ਕੋਈ ਇੱਕ ਵਜ਼ਨ ਕੌਣ ਕਿਹਦਾ ਘੋ ਰਿਆ ਸੀਗਾ ਉਹ ਗੱਲਾਂ ਵੀ ਦੂਰ ਹੋ ਗਈਆਂ ਪਰ ਜਦੋਂ ਇਹਦੇ ਨਾਲ ਹੀ ਜਦੋਂ ਮੈਂ ਇਹ ਵੀ ਬੀਜੇਪੀ ਦੇ ਉੱਤੇ ਇੰਨਾ ਜੇ ਲੋਕਾਂ ਨੇ ਵਿਸ਼ਵਾਸ ਕੀਤਾ ਹੈ ਆਸ ਕੀਤੀ ਹੈ ਉਹਦੇ ਵਿੱਚ ਇੱਕ ਬਹੁਤ ਵੱਡੀ ਆਸ ਤੇ ਬਹੁਤ ਵੱਡੀ ਜ਼ਿੰਮੇਵਾਰੀ ਬੀਜੇਪੀ ਪੰਜਾਬ ਦੀ ਬਣਦੀ ਹੈ ਕਿ ਜਦੋਂ ਪੰਜਾਬ ਰੰਗਲਾ ਪੰਜਾਬ ਹਰਿਆਲਾ ਪੰਜਾਬ ਦੀ ਗੱਲ ਕਰਦੇ ਆ ਤਾਂ ਸਾਡਾ ਜਿਹੜਾ ਪੰਜਾਬ ਹੈ ਇੱਥੇ ਦੀ ਪਾਈਚਾਰਕਾਂ ਸਾਂਝ ਨੂੰ ਬਚਾ ਕੇ ਰੱਖਣ ਦੀ ਜ਼ਿੰਮੇਵਾਰੀ ਇਹ ਉਹਦੇ ਪ੍ਰਤੀ ਸਾਡੀ ਜਿਹੜੀ ਕਮਿਟਮੈਂਟ ਹੈ ਉਹ ਹੋਰ ਵੀ ਦੁੱਗਣੀ ਤਰੀਕੇ ਨਾਲ ਉਹਨੂੰ ਕਰਨ ਵਾਸਤੇ ਅਸੀਂ ਵਚਨਬੱਧਾਂ ਇਹਦੇ ਵਾਸਤੇ ਸਾਰਿਆਂ ਨੇ ਉੱਥੇ ਆਕਰ ਆਕਰ ਖਾ ਕੇ ਜੈਸ ਗੱਲ ਤੇ ਵੀ ਹੋ ਆ ਰਹੀ ਦਿੱਤੀ। ਥੈਂਕ ਯੂ। ਇਸ ਮਸਲੇ ਤੇ ਵੀ ਗੱਲ ਹੋਈ ਜੀ ਅੱਜ। ਦੇਖੋ ਰਿਜ਼ਲਟ ਆਣਾ ਕੱਲ। ਹੁਣ ਤਾਂ ਚੰਦ ਕੰਡਿਆਂ ਦੀ ਗੱਲ ਰਹਿ ਗਈ। ਪਰ ਮੈਂ ਸਮਝਦਾ ਲੋਕਾਂ ਦਾ ਫਤਵਾ ਉਹ ਬਿਲਕੁਲ ਕਲੀਅਰ ਹੋ ਗਿਆ। ਵੀ ਭਾਜੀਪੀ ਦੇ ਉਮੀਦਵਾਰ चीतलंगराल जी देख करके मुख्यमंत्री जी ਨੂੰ 20 ਦਿਨ ਤੋਂ ਜਿਹੜੇ ਜਲੰਧਰ 'ਚ ਬੈਠੇ ਐ that is a moral defeat ਆਮ ਆदमी پارٹی ਵਾਸਤੇ ਮੈਂ ਸਮਝਦਾ ਸ਼ਰਮ ਦਾ ਮਕਾਮ ਹੋਣਾ ਚਾਹੀਦਾ ਨਹੀਂ ਨੋਰਮਲੀ ਬਾਈ ਇਲੈਕਸ਼ਨ ਦੇ ਅੰਦਰ ਮੁੱਖ ਮੰਤਰੀ ਤਾਂ ਐਵੇਂ ਇੱਕ ਗੈਸਟ ਆਰਟਿਸਟ ਦੇ ਤਰ੍ਹਾਂ ਢੇੜਾ ਜਾਂ ਮਾਰ ਕੇ ਆ ਜਾਂਦੇ ਕੋਈ ਉੱਥੇ ਅੱਜ ਤੀ ਮੈਂ ਤਾਂ 10 ਸਾਲ ਹੋ ਗਏ ਰਾਜਨੀਤੀ 'ਚ ਕਿਤੇ ਮੈਂ ਇਸ ਤਰ੍ਹਾਂ ਮੁੱਖ ਮੰਤਰੀ ਨੂੰ ਕੈਂਪ ਲਾ ਕੇ ਦੇਖਿਆ ਨਹੀਂ ਤੇ ਨਾਲ ਸਵਾਲ ਆ ਵੀ ਉੱਥੇ ਉੱਠਿਆ ਵੀ ਐਤੋਂ ਦਾ ਚਾਰ ਬਾਈ ਇਲੈਕਸ਼ਨ ਹੋ ਰਾਨੇ ਐ ਮੁੱਖ ਮੰਤਰੀ ਜੀ ਕਿੱਥੇ ਕਿੱਥੇ ਬੈਠਣਗੇ ਕੀ ਚਾਰ ਹਲਕੇ ਜੇ ਚਾਰ ਮਕਾਨ ਲੈਣੇ ਪੈਣਗੇ ਉਹਦੇ ਵਿੱਚ ਇੱਕ ਸਾਥੀ ਨੇ ਕਿਸੇ ਨੇ ਦੱਸਿਆ ਕਹਿੰਦਾ ਚਾਰ ਦਾ ਤਾਂ ਪਤਾ ਨਹੀਂ ਜੀ ਤਿੰਨ ਤੇ ਲੈ ਲੈਣਗੇ ਇੱਕ ਜਿਹੜਾ ਗਿੱਦੜਵੇ ਵਾਲਾ ਹੈ ਉੱਥੇ ਤਾਂ ਇਹਨਾਂ ਦੇ ਭਾਈ ਵਾਲੀ ਹੈ ਉਹਨਾਂ ਦੇ ਮਕਾਨ 'ਚ ਹੀ ਰਹਿ ਲੈਣਗੇ ਉੱਥੇ ਦੇ ਹੋਈ ਹੈ ਇਸ ਕਰਕੇ ਇਟ ਇਜ਼ ਅ ਮੋਰਲ ਡੀਫੀਟ ਇਹ ਲੋਕ ਨੈਤਿਕ ਤੌਰ ਤੇ ਐ ਜਾ ਮੰਨਣ ਚ ਹੈ ਨਾ ਮੰਨਣ ਕਿਉਂਕਿ ਮਨਨਾ ਨਾ ਮਨਨਾ ਤੁਹਾਡੇ ਸਾਹਮਣੇ ਆ ਉਹਨਾਂ ਦੇ ਵਿਜੇ ਪ੍ਰਤਾਪ ਜੀ ਦੇ ਅੱਜ ਵੀ ਆਏ ਖੜੇ ਹੈ ਵੀ ਬਚਾਓ ਮuje ਮੇਰੇ ચીਫ ਮਿਨਿਸਟਰ ਸੇ ਬਚਾਓ ਜਾਂ ਪੰਜਾਬ ਕੋ ચીਫ ਮਿਨਿਸਟਰ ਸੇ ਬਚਾਓ ਪੰਜਾਬ ਬੀਜੇਪੀ ਨਹੀਂ ਕਹਿ ਰਹੀ ਕੋ ਹੋਰ ਪਾਰਟੀ ਨਹੀਂ ਕਹਿ ਰਹੀ ਖੁਦ ਉਹਨਾਂ ਦੇ ਆਪਣੇ ਮੰਤਰੀ ਕਹਿ ਰਹੇ ਹੈ ਤੇ ਮੈਂ ਸਮਝਦਾ ਨਤੀਜਾ ਲੋਕਾਂ ਨੇ ਫਤਵਾ ਦੇਤਾ ਬਾਕੀ ਸਰਕਾਰ ਨੇ ਜਿਹੜੇ ਤੱਕੇ ਸੂਟ ਵੰਡੇ ਹੈ ਇੱਕ दारू ਵੰਡੀ ਹੈ ਇੱਕ ਪੈਸੇ ਵੰਡੇ ਹੈ ਜਿਹੜੇ ਤੱਕੇਸ਼ਾ ਹੀ ਕੀਤੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਬਟ ਮੈਨੂੰ ਉਮੀਦ ਹੈ ਵੇ ਜਲੰਧਰ ਦੇ ਲੋਕਾਂ ਨੇ ਅਸਲ ਚਿਹਰਾ ਦੇਖ ਲਿਆ ਆ ਬੰਦ ਪਾ ਜੀ ਰੱਖਣ ਦਾ ਰਸਤਾ ਦੀ ਗੱਲ ਕੀਤੀ ਜੀ ਗੰਦ ਦੀ ਗੱਲ ਅੱਜ ਇਹ ਪਤਾ ਹੀ ਹੈ ਤੋਂ ਖਬਰ ਕਿ ਜਿਹੜੇ ਸੰਸਦ ਹੈ ਅੰਮ੍ਰਿਤ ਬਾਸ ਪੂਰੇ ਭਾਰਤ ਨੂੰ ਦੇ ਨਾਲ ਪੂਰੀ ਮਦਦ ਕਰੀਏ ਕਿ ਪੰਜਾਬ ਸਰਕਾਰ ਅੱਗਾ ਕਰੀਏ ਸਨ ਦੇਖੋ ਕੌਣ ਕੀ ਕਹਿ ਰਿਹਾ ਮੈਂ ਵੀ ਸਵੇਰੇ ਜਦੋਂ ਆਉਣ ਲੱਗਿਆ ਜੀ ਉਦੋਂ ਦੀ ਆ ਖਬਰ ਮੈਂ ਦੇਖੀ ਮੈਂ ਆਲਰੇਡੀ ਪਹੁੰਚ ਰਿਹਾ ਸੀਗਾ ਉੱਥੇ ਮੇਰੀ ਕੋਈ ਕਮੈਂਟ ਕਰ ਲੋ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਲੋ ਦੇਸ਼ ਦੇ ਲੋਕਾਂ ਨੂੰ ਵੀ ਅਪੀਲ ਹੈ ਕਿਉਂਕਿ ਜਿਹੜੀ ਚੀਜ਼ ਇੱਥੇ ਅਪਲਾਈ ਹੁੰਦੀ ਸਾਰੇ ਹੁੰਦੀ ਹੈ ਤੇ ਮੈਂ ਖਾਸ ਤੌਰ ਤੇ ਕਹਿੰਦਾ ਰਿਹਾ ਚਾਹੇ ਇੱਕ ਪਾਰਟਿਕੂਲਰ ਕੇਸ 'ਚ ਮੈਂ ਕਹਾਂ ਸੀਗਾ ਪਗ ਬੰਨ੍ਹਣ ਨਾਲ ਕੋਈ ਸਰਦਾਰ ਨਹੀਂ ਹੁੰਦਾ ਤੇ ਕੋਈ ਐਵੇਂ ਤਿਲਕ ਲਾ ਕੇ Hindu ਨਹੀਂ ਹੁੰਦਾ ਲੋਕਾਂ ਨੂੰ ਅਸਲ ਚਿਹਰੇ ਪਛਾਣਨੇ ਚਾਹੀਦੇ ਸਭ ਲੋਕਾਂ ਨੂੰ ਬਾਰ ਬਾਰ ਠੱਗਿਆ ਗਿਆ ਬੇਵਕੂਫ ਬਣਾਇਆ ਗਿਆ देयर ਆਰ ਬਹਿਰੂਪੀਏ ਚਾਰਲਟਨਸ ਜਿੰਨ ਉਹਨਾਂ ਆਪਾਂ ਕਹਿ ਸਕਦੇ ਆ ਇਸ ਕਿਸਮ ਦੇ ਬਹਿਰੂਪੀਏ ਜੇ ਕਦੇ ਧਰਮ ਦੇ ਨਾਮ ਦੇ ਉੱਤੇ ਚੋਗਾ ਪਾ ਕੇ ਕਈਆਂ ਨੇ ਸੰਵਿਧਾਨ ਦੀ ਹੋਟ ਲੈ ਲਈ ਤੇ ਕਈਆਂ ਨੇ ਡਰੱਗ ਦਾ ਉਹ ਮਿਟਾਉਣ ਵਾਸਤੇ ਵੀ ਅਸੀਂ ਤਾਂ ਸਮਾਜ ਸੇਵੀ ਹਾਂ ਜੀ ਡਰੱਗ ਮਿਟਾਉਣ ਆਏ ਆ ਇਹਨਾਂ ਲੋਕਾਂ ਤੋਂ ਬਚ ਕੇ ਰਹਿਣ ਆ ਜਿਹੜੇ ਚੋਗੇ ਪਾ ਕੇ ਧਰਮ ਦਾ ਪਹਿਨਾਵਾ ਪਾ ਕੇ ਤਾਂ ਇੱਕ ਪਹਿਲੇ ਵਾਲਾ ਬਾਬਾ ਦਾ ਜੇ ਸੂਤ ਨਹੀਂ ਆਇਆ ਤੇ ਇਸ ਕਿਸਮ ਦੇ ਲੋਕਾਂ ਤੋਂ ਠਗਣ ਤੋਂ ਬਚਿਆ ਜਾਵੇ ਸਭ ਅਸਲ ਸ਼ਖਸੀਅਤ ਹੈ ਉਹਨੂੰ ਪਛਾਣਨ ਭਾਵੁਕ ਹੋ ਕੇ ਨਾ ਕਿਸੇ ਦੇ ਪਿੱਛੇ ਤੁਰ ਪੈਣ ਪੰਜਾਬ ਦੀ ਭਾਈਚਾਰਕ ਸਾਂਝ ਪੰਜਾਬ ਦੇ ਅੰਦਰ ਆਹ ਜ਼ਿੰਮੇਵਾਰੀ ਸਾਡੀ ਹੈ ਤੋ ਬਚਾ ਕੇ ਰੱਖਾਂਗੇ ਇਹਨਾਂ ਲੋਕਾਂ ਦੇ ਚਿਹਰੇ ਮੈਂ ਸਮਝਦਾ ਵੀ ਅਗਰੇ ਇਸ ਕਿਸਮ ਦੀ ਘਟਨਾ ਜਿਸ ਤਰ੍ਹਾਂ ਪਤਾ ਹੁਣ ਵੀ ਲੱਗਿਆ ਰਸਤੇ ਚ ਆ ਰਹੇ ਨੂੰ ਪਤਾ ਲੱਗਿਆ ਵੀ ਡੋਪ ਟੈਸਟ ਵੀ ਹੋ ਗਿਆ ਹੁਣ ਪਤਾ ਨਹੀਂ ਕੀ ਕੀ ਬਹਾਨੇ ਬਣਾਣਗੇ ਪਰ ਅਸਲੀਅਤ ਸਾਹਮਣੇ ਆ ਗਈ ਇਟ ਇ ਸਿਮਲਰ ਔਰ ਅਕਿੰਟੂ ਜਦੋਂ 2000 ਕਿੰਡਾ ਇਲੈਕਸ਼ਨ ਸਿਟੀ ਦੇ ਵਿੱਚ ਇਹਨਾਂ ਦੀ ਪੋਲ ਖੁੱਲੀ ਸੀ ਆਮ ਆਦਮੀ ਪਾਰਟੀ ਦੇ ਟੈਨਸ ਦੇ ਘਰੇ ਰੁਕੇ ਸੀਗੇ 2017 17 ਵਾਲੇ ਜਿਹੜੇ ਸੀ ਨਗਾ ਜਿਹੜਾ ਉੱਥੇ ਜਾ ਕੇ ਰੁਕੇ ਹੈ ਕਹਿ ਜਰੀ왈 ਸਾਹਿਬ ਤੇ ਸਾਰੇ ਲੋਕਾਂ ਦੇ ਸਾਹਮਣੇ ਚਾਨਣਾ ਹੋ ਗਿਆ ਮੈਂ ਸਮਝਦਾ ਵੀ ਉਹਦੇ ਨਾਲ ਦਾ ਵਾਕਿਆ ਹੋ ਗਿਆ ਬਖਤਰੇ ਦੇ ਲੋਕਾਂ ਨੂੰ ਪਤਾ ਲੱਗਿਆ ਅਸਲੀਅਤ ਕੀ ਹੈ ਮੈਂ ਰੈਨੈ ਕਹੂੰਗਾ ਬਾਕੀ ਆਣ ਆਲਾ ਸਮਾਂ ਦੱਸੂਗਾ ਸਾਹਿਬ ਉਹਨਾਂ ਬਾਅਦ ਕੀ ਕਰੇਗਾ ਕਿ ਹੱਦਾਂ ਸਮੱਸਿਆ ਨੂੰ ਉਧਾਰਨੇ ਵਾਹੇ ਸਭ ਇਹ ਮਸਲੇ ਸਰਕਾਰ ਦੇ ਨੁਕਟਾਨ ਵਾਲੇ ਸਾਹਿਬ ਤੁਸੀਂ ਸਾਹਿਬ ਇਹ ਨਹੀਂ ਨਹੀਂ ਸੈਂਟਰ ਵਾਲਾ ਮਸਲਾ ਨਹੀਂ ਸਟੇਟ ਨੂੰ ਟੇਕਅਪ ਕਰੇ ਇਹ ਤਾਂ ਚਲੋ ਡੱਡੂ ਵਾਲਾ ਹੈ ਅੱਜ ਇਹ ਆ ਜਿਹੜਾ ਹੁਣ ਹਾਈ ਕੋਰਟ ਨੇ ਨਿਪਟਾਇਆ ਕੰਮ ਆ ਤੁਹਾਡਾ ਕੀ ਖਿਆਲ ਹੈ ਸ਼ੰਭੂ ਬਾਟਨ ਵਾਲਾ ਭਗਵੰਦ ਮਾਨ ਜੀ ਜਿਹੜੇ ਵਕੀਲ ਸੀ ਕਿਸਾਨਾਂ ਦੇ ਨਿਵੇੜ ਨਹੀਂ ਸੀ ਸਕਦੇ ਨੀਅਤ ਨਹੀਂ ਸਾ ਨੀਅਤ ਖੋਟੀ ਹੈ ਇਸ ਕਰਕੇ ਸਾਰਿਆਂ ਨੂੰ ਧਿਆਨ ਨਾਲ ਦੇਖਣਾ ਪਊਗਾ ਸਭ ਪੰਜਾਬ ਸਾਡੇ ਸਾਰਿਆਂ ਦਾ ਹੈ ਸਾਰਿਆਂ ਨੇ ਇੱਥੇ বাসਣਾ ਹੈ ਇਹਨਾਂ ਲੋਕਾਂ ਤੋਂ ਜਿਹੜੇ ਲੋਕਾਂ ਦੀ ਭਾਵਨਾਵਾਂ ਨੂੰ ਐਕਸਪਲੋਰਟ ਕਰਕੇ ਵਨ ਵੇ ਅਦਰ ਅਦਰ ਕਰਦੇ ਆ ਉਹਨਾਂ ਤੋਂ ਬਚਣਾ ਪਊਗਾ ਪਰ ਇਹਦੇ ਵਿੱਚ ਜ਼ਿੰਮੇਵਾਰੀ ਜਿੱਥੇ ਪਾਰਟੀਆਂ ਦੀ ਬਣਦੀ ਹੈ ਬੀਜੇਪੀ ਦਾ ਆਪਣੀ ਪਾਰਟੀ ਜ਼ਿੰਮੇਵਾਰੀ ਨਿਭਾਉਗੀ ਲੋਕਾਂ ਨੂੰ ਮੈਂ ਆਪੀਲ ਕਰਦਾ ਵੀ ਥੋੜਾ ਜਿਆਗਰੂ ਹੋ ਕੇ ਰਹਿਣ ਸਾਹਿਬ ਥੈਂਕ ਯੂ ਜ਼ਿੰਮੇਵਾਰੀ ਕਿਹਦੀ ਹੋਣੀ ਹੈ ਹਲੋ ਮੋਦੀ ਇੱਕ ਮਤਲਬ ਇਸ ਇੰਟਰਵਿਊ ਵਿੱਚ ਵੀ ਆਇਆ ਸੀ ਤਾਂ ਯਾਦ ਤੋਂ ਯਾਦ ਦੀਆਂ ਮਾਤੀ ਬੜੀ ਛੋਟੀਆਂ ਸਭ ਮੇਰੇ ਕਹਿਣ ਦੇ ਬਾਅਦ ਤੁਸੀਂ ਕੱਲ ਦੀ ਘਟਨਾ ਇੱਕ ਹੋਰ ਦੇਖ ਲਓ ਕੀ ਕੱਲ ਕੀ ਬਣਿਆ ਸਾਹਿਬ ਅੰਮ੍ਰਿਤਸਰ ਦੇ ਅੰਦਰ ਕੀ ਬਣਿਆ ਐਜੇ ਬੱਲੂ ਗਿਆਣਾ ਵਾਸ ਨਾਟ ਨਫ ਉਹਦੀ ਉਹ ਕਟਣਾ ਉੱਥੇ ਜਾ ਕੇ ਹੋ ਗਈ ਸਭ ਉਹਦਾ ਕਸੂਰ ਕੀ ਸੀਗਾ ਦੀ ਦੇਖੋ ਇੱਕ ਆਪਸੀ ਰੰਜਿਸ਼ ਗੁੰਡਾ ਕਰਦੇ ਇੱਕ ਹੇਟ ਕ੍ਰਾਈਮ ਸਭ ਆ ਜਿਹੜਾ ਹੇਟ ਕ੍ਰਾਈਮ ਵਾਲਾ ਰਵਈਆ ਨਾ ਇੱਥੇ ਪੰਜਾਬ ਦੇ ਅੰਦਰ ਕੋਈ ਮਾੜਾ ਜਿਹਾ ਹੇਟ ਕ੍ਰਾਈਮ ਉੱਥੇ ਅਮਰੀਕਾ 'ਚ ਹੁੰਦਾ ਕੈਨੇਡਾ ਹੁੰਦਾ ਇੱਥੇ ਆਪਾਂ ਲਿਖ ਲਿਖ ਪਾ ਦਿੰਨੇ ਆ ਵੈਣ ਇੱਥੇ ਰੋਜ਼ ਹੀ ਹੋਣ ਲੱਗੇ ਸਭ ਕੋਈ ਬੋਲਦਾ ਹੀ ਨਹੀਂ ਉਲਟੇ ਦੇ ਕਾਂਗਰਸ ਦਾ ਕਹਿੰਦੇ ਐ ਵੀ ਗਵਰਨਰ ਸਾਹਿਬ ਇੱਥੇ ਪਤਾ ਲੈਣੇ ਕਿਉਂ ਆਏ ਆ ਦੇਖੋ ਪੰਜਾਬ ਦੇ ਲੋਕਾਂ ਦੇ ਅੰਦਰ ਜ਼ਹਿਰ ਵਿਜਣ ਦਾ ਪ੍ਰਿਆਸ ਹੈ ਕਾਂਗਰਸ ਪਾਰਟੀ ਜਿਹੜੀ ਸੈਕੂਲਰ ਪਾਰਟੀ ਦੇ ਨਾਮ ਤੇ 50 ਸਾਲ ਜੁੜੇ ਰਹੇ ਸਭ ਸੈਕੂਲਰਿਜ਼ਮ ਦੇ ਆਹ ਕਹਿੰਦੇ ਵੀ ਤੁਸੀਂ ਕਹੋ ਵੀ ਇਹਦਾ ਪਤਾ ਲੈਣ ਕਿਹਾ ਗਿਆ ਉਹਦਾ ਪਤਾ ਲੈਣ ਕਿਵੇਂ ਸਭ ਜਿਹਦੇ ਜੋਤਨ ਲਾ ਕੇ ਸੋਤਨ ਜਾਣੇ ਉਹਨਾਂ ਦੇ ਪਰਿਵਾਰ ਨੂੰ ਜਾ ਕੇ ਪੁੱਛੋ ਥਾ ਪਰਸਾਵਾਲਾ ਨੂੰ ਉਹਨਾਂ ਤੇ ਕੀ ਗੁਜ਼ਰ ਰਹੀ ਹੈ ਸਭ ਇਹ ਲੋਕ ਬਚਨ ਸਾਹਿਬ ਇਸ ਕਿਸਮ ਦੇ ਲੀਡਰਾਂ ਤੋਂ ਬਚਾ ਜਾਵੇ ਮੈਂ ਜਿੱਥੇ ਬਾਨਿਆਂ ਦੀ ਗੱਲ ਕਰਦਾ ਚੋਗਿਆਂ ਦੀ ਗੱਲ ਕਰਦਾ ਕੋਈ ਇਸ ਕਿਸਮ ਦੇ ਉੱਥੇ ਜਿਹੜੇ ਸਵੇ ਚਿੱਟੇ ਵਾਲੇ ਸੱਡੇ ਵਾਲੇ ਮੱਲੇ ਤੁਰੇ ਫਿਰਦੇ ਨਾ ਤੋਂ ਵੀ ਬਚੋ